Amritsar ਵਿੱਚ ਨਿਹੰਗ ਸਿੰਘ ਨੇ ਬੇਰਹਿਮੀ ਨਾਲ ਨੌਜਵਾਨ ਦਾ ਕੀਤਾ ਕਤਲ, ਮੌਕੇ ਤੇ ਪਹੁੰਚੀ ਪੁਲਿਸ, ਕੀਤੀ ਜਾਂਚ ਸ਼ੁਰੂ। Amritsar ਵਿੱਚ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਡਗਮਗਾਉਂਦੀ ਨਜ਼ਰ ਆ ਰਹੀ ਹੈ ਅਤੇ ਕ੍ਰਿਮੀਨਲ ਲੋਕਾਂ ਦੇ ਮਨਾਂ ਵਿੱਚ ਪੁਲਿਸ ਦਾ ਖੌਫ ਬਿਲਕੁਲ ਨਜ਼ਰ ਨਹੀਂ ਆ ਰਿਹਾ। ਆਏ ਦਿਨ ਹੀ ਗੋਲੀਆਂ ਤੇ ਵੱਡੀਆਂ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਹਨ। Amritsar ਦੇ ਬਲਾਕ ਵੇਰਕਾ ਅਧੀਨ ਪੈਂਦੇ ਪਿੰਡ ਜਹਾਂਗੀਰ ਵਿੱਚ ਨਿਹੰਗ ਸਿੰਘ ਵੱਲੋਂ ਇੱਕ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੀ ਰਾਤ ਨਿਹੰਗ ਸਿੰਘ ਸੁਖਦੇਵ ਸਿੰਘ ਨੇ ਪਿੰਡ ਵਿੱਚ ਹੀ ਮਲਕੀਤ ਸਿੰਘ ਨਾਮਕ ਨੌਜਵਾਨ ਦੇ ਘਰ ਵੜ ਕੇ ਉਸ ਨੂੰ ਬੁਰੀ ਤਰੀਕੇ ਨਾਲ ਕੁੱਟਮਾਰ ਕਰਕੇ ਤਲਵਾਰਾਂ ਦੇ ਨਾਲ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ, ਜਿਸ ਕਾਰਨ ਬੀਤੀ ਰਾਤ ਨਿਹੰਗ ਸਿੰਘ ਸੁਖਦੇਵ ਸਿੰਘ ਨੇ ਮਲਕੀਤ ਸਿੰਘ ਦਾ ਕਤਲ ਕੀਤਾ ਹੈ। ਫਿਲਹਾਲ ਪਰਿਵਾਰ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਘਟਨਾ ਸਥਾਨ ਉੱਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਪਿੰਡ ਵਿੱਚ ਪੁਰਾਣੀ ਰੰਜਿਸ਼ ਕਰਕੇ ਨਿਹੰਗ ਸਿੰਘ ਸੁਖਦੇਵ ਸਿੰਘ ਵੱਲੋਂ ਪਿੰਡ ਦੇ ਹੀ ਇੱਕ ਨੌਜਵਾਨ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ। ਮਲਕੀਤ ਸਿੰਘ ਦੀ ਉਮਰ ਤੀਹ ਤੋਂ ਪੈਂਤੀ ਸਾਲ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹਨ ਅਤੇ ਜਾਂਚ ਕਰ ਰਹੀਆਂ ਹਨ ਅਤੇ ਪਰਿਵਾਰ ਦੇ ਬਿਆਨ ਕਲਮਬੰਦ ਕਰਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਡੀ ਹੋਈ ਦੁਨੀਆ ਇਹ ਬੰਦਿਆ ਨਹੀਂ ਆ, ਇਹਦਾ ਕੋਈ ਧੀ ਪੁੱਤ ਨਹੀਂ ਆ, ਪਰ ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਨਾ ਸਾਡੀ ਦੁਨੀਆ ਏ, ਸਾਡੀ ਦੁਨੀਆ। ਕੋਠੇ ਦਾੜੀ ਮਾਰ ਕੇ ਗਿਆ ਮੇਰੇ ਵੀਰ। ਆਏ ਵੇ ਮੇਰਾ ਵੀਰ ਆਪੇ ਚੱਲ ਜਾਂਦਾ, ਬਾਹਰ ਫੜ ਲੈਂਦਾ ਏ, ਬਾਹਰ ਮਾਰ ਦਿੰਦੇ, ਆਖਣਾ ਆਪੇ ਮਰ ਗਿਆ। ਕੋਠੇ ਦਾੜੀ ਮਾਰ ਗਿਆ। ਮੇਰੀ ਦੁਨੀਆ ਈ, ਮੇਰੇ ਮਾਂ ਪਿਓ ਦਾ ਕੁਝ ਨਹੀਂ ਰਹਿ ਗਿਆ, ਹੈ ਨਹੀਂ ਕੁਝ ਵੀ, ਹੈ ਨਹੀਂ ਕੁਝ ਵੀ। ਆਟਾ ਆਟਾ ਕੁਝ ਨਹੀਂ ਆ।
ਅਮਰੀਕ ਸਿੰਘ ਸਰਪੰਚ ਪਿੰਡ ਜਹਾਂਗੀਰ। ਜਹਾਂਗੀਰ 'ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ, ਇੱਕ ਕਤਲ ਹੋਇਆ ਜੋ ਵੀ ਬਹੁਤ ਮੰਦਭਾਗੀ ਗੱਲ ਆ, ਹੋਣਾ ਨਹੀਂ ਚਾਹੀਦਾ। ਘਰ 'ਚ ਗ- ਬੜੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਰੰਜਿਸ਼ ਹੁੰਦੀ ਆ, ਮਾੜੀ ਮੋਟੀ ਲੜਾਈਆਂ ਝਗੜੇ। ਰਾਜੀਨਾਮੇ ਬੜੀ ਵਾਰ ਕਰਵਾਇਆ ਸੀ ਇਹਦਾ ਸੁਖਦੇਵ ਸਿੰਘ ਨਿਹੰਗ ਸਿੰਘ ਨੂੰ ਬੜੀ ਵਾਰ ਸਮਝਾਇਆ ਸੀ ਆਪਾਂ ਵੀ ਇਹੋ ਜਿਹੀ ਗੱਲ ਨਹੀਂ ਕਰਨੀ, ਕੋਈ ਗਲਤੀ ਵੀ ਨਾ ਕਰਿਓ, ਜੋ ਵੀ ਹੈਗਾ ਜੋ ਵੀ ਉਹਦੇ ਮਨ 'ਚ ਪਤਾ ਨਹੀਂ ਕੀ ਆਇਆ, ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ। ਇੱਦਾਂ ਕੱਲਾ ਕੱਲਾ ਬੱਚਾ ਸੀ ਉਹਨਾਂ ਦਾ ਤੇ ਅਸੀਂ ਤੇ ਬਹੁਤ ਦੁਖਦਾਈ ਘਟਨਾ, ਸਵੇਰੇ ਸਾਨੂੰ ਪਤਾ ਲੱਗਾ ਹੁਣ ਤੇ ਮੌਕੇ ਤੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ।
ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼ ਦਾ ਪਤਾ ਹੋਵੇ?
ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿੱਛੇ, ਮਾੜੀ ਮੋਟੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ, ਛੋਟਾ ਬੱਚਾ ਸੀ ਇਹ, ਹਾਈਟ ਛੋਟੀ ਸੀ ਇਹਦੀ, ਕੋਈ ਰੰਜਿਸ਼ ਨਹੀਂ। ਬੜੀ ਵਾਰ ਸਮਝਾਇਆ ਸੀ ਨਿਹੰਗ ਸਿੰਘ ਨੂੰ ਇਹ ਕੰਮ ਨਹੀਂ ਕਰਨਾ, ਪਰ ਹੁਣ ਕੀ ਪਤਾ ਉਹਦੇ ਕੀ ਮਨ 'ਚ ਚੱਲਦਾ ਸੀ ਵੀ ਮੈਂ ਕਦੋਂ ਵੈਰ ਲੈਣਾ ਕੀ ਹੈ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ।
ਹੂੰ। ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ?
ਨਹੀਂ, ਨਾਲ ਨਹੀਂ ਰਹਿੰਦਾ, ਆਪਣਾ ਵੀ ਕੰਮਕਾਰ ਕਰਦਾ ਵੀ ਦਿਹਾੜੀ ਡੱਪਾ ਕਰਦਾ ਜੀ। ਕੋਈ ਮਸਲਾ ਰਿਸ਼ਤਾ ਕੋਈ ਵੀ ਨਹੀਂ, ਰਿਸ਼ਤਾ ਆਪਸੇ ਸਰੀਕਾ ਬਰਾਦਰੀ ਕੋਈ ਨਹੀਂ, ਉਹਦਾ ਪਿੰਡ 'ਚ ਹੀ ਰਹਿੰਦੇ ਇਕੱਠੇ ਬਸ, ਪਰ ਰਿਸ਼ਤਾ ਨਹੀਂ ਕੋਈ।
ਆਪਸ 'ਚ ਇਹਨਾਂ ਦਾ ਰਿਸ਼ਤਾ ਕੀ ਸੀ? ਤੇ ਕਹਿੰਦੇ ਨੇ ਵੀ ਰਾਤ ਜਿਵੇਂ ਗ੍ਰਿਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਤੇ ਸਾਰਾ ਪਰਿਵਾਰ।
ਆਹ ਉਹ ਤੇ ਮੌਕਾ ਵੇਖਿਆ ਤੁਹਾਡੇ ਸਾਹਮਣੇ, ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਹੀ ਆਹ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਵਾ, ਉਹਦੇ ਪਰਿਵਾਰ ਵੀ ਦੱਸ ਰਿਹਾ, ਆਪਾਂ ਤੇ ਮੌਕੇ ਤੇ ਹੈ ਨਹੀਂ ਉਹ ਟਾਈਮ। ਅਸੀਂ ਤੇ ਤੁਹਾਡੇ ਸਾਰੇ ਕਹਿਣ ਤੇ ਦੱਸਾਂ ਤੇ ਸਵੇਰੇ ਮੈਨੂੰ ਫੋਨ ਗਿਆ, ਅਸੀਂ ਇੱਥੇ ਆਏ ਆ ਤੇ ਫਿਰ ਆ ਮੀਡੀਆ ਆਇਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੈਗਾ ਸੱਚਾ।
ਠੀਕ ਹੈ।
ਤੇ ਮਰਡਰ ਇਹ ਹੋਇਆ ਕਿ ਮੈਂ ਅੱਗੇ ਵੀ ਇੱਕ ਦੋ ਵਾਰੀ ਆਇਆ, ਚਲੋ ਮਾੜਾ ਮੋਟਾ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋਇਆ ਸੀ, ਕੋਈ ਗੱਲ ਨਹੀਂ ਹੈਗੀ। ਬਾਕੀ ਉਹਨੂੰ ਆਉਣਾ ਆਉਣਾ ਕਹਿਣਾ, ਆਪਾਂ ਹੁਣ ਲੰਗੇ ਨੂੰ ਲੰਗਾ ਕਹੀਏ, ਕਾਣੇ ਨੂੰ ਕਾਣਾ ਕਹੀਏ, ਗੁੱਸਾ ਕਰਦਾ। ਉਹ ਚੀਜ਼ ਦੇ ਕੁਛ ਹਾਲਾਤ ਹੁੰਦੇ ਹੋਏ, ਹੌਲੀ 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 ਅੱਗ ਬਲਦੀ ਬਲਦੀ ਇਹਨੇ ਵੇਖਿਆ ਮੰਮੀ ਪਾਪਾ ਨਹੀਂ ਹੈਗਾ, ਮਗਰੋਂ ਦੀ ਵਾਰਦਾਤ ਕਰਕੇ ਗਿਆ। ਕੁਛ ਧਮਕੀਆਂ ਲਾਉਂਦਾ ਪਿੰਡ ਦੇ ਵਿੱਚ, ਹੋਰ ਵੀ ਬਜ਼ੁਰਗਾਂ ਨੂੰ ਕੁੱਟਿਆ, ਦੋ ਚਾਰ ਜਣਿਆਂ ਨੂੰ ਕਹਿੰਦਾ ਮੇਰੇ ਕੋਲੋਂ ਗੋਲੀਆਂ ਮਾਰ ਦੂੰਗਾ ਜੇ ਮੈਂ ਪਿੰਡ 'ਚ ਕਿਸੇ ਨੇ ਮੇਰੀ ਵਾਰਦਾਤ ਕੀਤੀ ਜਾਂ ਕੋਈ, ਤਾਈਓ ਬਿਆਨ ਅਸੀਂ ਦੇਣ ਦੇ ਆ। ਪਿੰਡ ਵਾਲਿਆਂ ਨੂੰ ਬਹੁਤ ਧਮਕੀ ਲਾ ਕੇ ਪਿੰਡ ਵਾਲਿਆਂ ਨੂੰ ਗਾੜੀ ਲਾਇਆ ਇਕੱਲੇ ਨੇ, ਤੇ ਬਣਦੀ ਕਾਰਵਾਈ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਫਾਂਸੀ।
ਕਿਵੇਂ ਮਾਰਿਆ ਕਿਵੇਂ ਗਿਆ ਇਹਨੂੰ?
ਇਹਨੂੰ ਕੁੱਟ-ਕੁੱਟ ਮਾਰਿਆ, ਕਿਰਪਾਨ ਲੈ ਕੇ ਆਇਆ ਸੀ ਤੇ ਜੇ ਕੋਈ ਪਿੰਡ ਦਾ ਆਉਂਦਾ ਸੀ ਤੇ ਉਹਨੂੰ ਕਹਿੰਦਾ ਮੈਂ ਤੁਹਾਡੇ ਗੋਲੀ ਮਾਰ ਦੇਣੀ, ਗੋਲੀ ਵੱਖਰੀ ਕਿਰਪਾਨ ਵੱਖਰੀ ਫੜੀ ਸੀ।
ਉਹ ਵੀ ਨਿਹੰਗ ਸਿੰਘ ਸੀ?
ਹਾਂ, ਉਹ ਨਿਹੰਗ ਸਿੰਘ ਸੀ, ਇਹ ਨਿਹੰਗ ਸਿੰਘ ਨਹੀਂ ਸੀ ਮੇਰਾ ਸਾਲਾ। ਤੁਸੀਂ ਜਾ ਕੇ ਥੱਲੇ ਵੇਟ ਤੇ ਵੇਖੋ ਉਹਦਾ ਕਿੱਡਾ ਪਾਉਣਾ ਤੇ ਤੂੰ- ਤੇ ਇਸ ਕਰਕੇ ਉਹਨੇ ਆਪਣਾ ਫਾਇਦਾ ਚੁੱਕਿਆ ਵਾ।
ਤੇ ਜਿਹਦੇ ਵੱਲੋਂ ਮਾਰਿਆ ਗਿਆ ਉਹ ਵੀ ਰਿਸ਼ਤੇਦਾਰ ਇਹਨਾਂ ਦਾ?
ਨਾ ਨਾ, ਕੋਈ ਰਿਸ਼ਤੇਦਾਰ ਨਹੀਂ ਹੈਗਾ ਜੀ। ਮਹਾਰਾਜ ਮਹੱਲੇ ਵਾਲੋ ਪਿੰਡ 'ਚ ਹੀ ਰਹਿੰਦਾ, ਜਹਾਂਗੀਰ ਕਲੋਨੀਆਂ 'ਚ। ਸਾਰੇ ਕਹਿੰਦੇ ਆ ਵੀ ਇਹ ਬੰਦਾ ਇੱਥੋਂ ਨਿਕਲਣਾ ਚਾਹੀਦਾ ਵਾ, ਘਰ ਇਹਨਾਂ ਦਾ ਸੀਲ ਹੋਣਾ ਚਾਹੀਦਾ ਵਾ।
ਘਰ ਕਿੱਧਰ ਦੀ ਆਇਆ ਉਹ?
ਕਿੱਧਰ ਦੀ ਬੈਕ ਸਾਈਡ ਦੇ ਸਾਰੇ ਉਹ ਹੈਗਾ ਵਾ, ਤੁਸੀਂ ਆਪੇ ਥੋੜਾ ਜਿਹਾ ਐਂਟਰੀ ਕੈਮਰੇ ਦੀ ਮਾਰੋ, ਬੈਕ ਸਾਈਡ ਥਾਣੀ ਆਇਆ ਵਾ। ਉਹ ਆਪਣੇ ਨੂੰ ਬਹੁਤ ਸਮਝਦਾ ਵੀ ਮੈਂ ਬਦਮਾਸ਼ ਹੈਗਾ ਵਾ, ਮੇਰੇ ਕੋਲ ਆ ਆਹ ਜਿੰਨੇ ਕੁ ਚਾਰ ਕੁ ਘਰ ਆ, ਦੋ ਸੌ ਜਣੇ ਆ ਜੇ ਤੇ ਵੈਸੇ ਘਾਬਰ ਜਾਂਦਾ ਵਾ, ਤੇ ਉਹ ਪਿੱਤਲ ਦਾ ਡਰਾਵਾ ਇਹਨਾਂ ਨੂੰ ਦਿੰਦਾ ਵਾ ਵੀ ਮੈਂ ਗੋਲੀਆਂ ਲੰਘਾ ਦੇਣੀਆਂ ਵਾ। ਉਹਦੇ ਕੋਲ ਪਹਿਲਾਂ ਇਹ ਚੀਜ਼ ਕਵੇ, ਨਾਲੇ ਇੱਕ ਤੇ ਤੌਰ ਤੇ ਕਹਿੰਦਾ ਵੀ ਮੈਂ ਮੈਂਟਲ ਆ। ਮੇਰੀ ਇਹ ਕਾਰਵਾਈ ਬਣਦੀ ਹੈ ਕਿ ਫੇਰ ਇੱਕ ਵਾਰੀ ਉਹਦਾ ਮੈਂਟਲੀ ਵਾਲਾ ਟੈਸਟ ਹੋਵੇ, ਫਿਰ ਤੁਹਾਨੂੰ ਪਤਾ ਲੱਗੇ ਵੀ ਇਹ ਮੈਂਟਲ ਦਾ ਕਾਹਦੇ ਵਾਸਤੇ ਕਰਨ ਡਿਆ ਰੋਲ।
ਹਥਿਆਰ ਹੈਗਾ?
ਹਥਿਆਰ ਹੈਗਾ ਉਹਦੇ ਕੋਲ ਜੀ, ਉਹ ਪੰਜ ਫੁੱਟ ਦੀ ਕਿਰਪਾਨ ਆ ਉਹਦੇ ਕੋਲ, ਸਿਕਸ ਹੈਗਾ ਉਹਦੇ ਕੋਲੋਂ।
ਗਲ ਘੁੱਟ ਕੇ ਮਾਰਿਆ ਗਿਆ?
ਹਾਂ, ਗਲ ਘੁੱਟ ਕੇ ਨਹੀਂ, ਕੁੱਟ-ਕੁੱਟ ਮਾਰਿਆ ਹੈਗਾ ਨਹੀਂ ਨਾ, ਬੱਚਾ ਹੀ ਨਾ ਗਾੜੀ ਸਮਝ ਲਓ, ਉਮਰ ਪੱਕੀ ਬੱਚਾ ਹੀ ਨਾ, ਕੁੱਟ-ਕੁੱਟ ਕੇ ਪੈਂਚ ਮਾਰੇ ਉਹਦੇ ਮੂੰਹ ਤੇ। ਵੇਖੋ ਜਾ ਕੇ ਥੱਲੇ ਕੈਮਰੇ ਦੇ ਵਿੱਚ ਕੀ ਹਾਲਾਤ ਕੀਤੇ ਗਏ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਹੈ ਜੀ?
ਇਹ ਆਏ ਆ ਮੌਕੇ ਤੇ, ਮਲਕੀਤ ਸਿੰਘ ਆ ਕੋਈ ਛੋਟੀ ਹਾਈਟ ਦਾ, ਜਿਸ ਤਰ੍ਹਾਂ ਬੌਣਾ ਟਾਈਪ ਹੁੰਦੇ ਆ, ਉਹਦੇ ਤੋਂ ਸ਼ਾਇਦ ਪਿੱਛੇ ਨਿਹੰਗ ਦੇ ਬਾਣਾ ਸੇ ਬਾਣੇ 'ਚ ਇੱਕ ਨਿਹੰਗ ਸਿੰਘ ਆ ਸੁਖਦੇਵ, ਉਹਨਾਂ ਨਾਲ ਕਿਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਟਕਰਾਅ ਇਹਦੀ ਹੁੰਦੀ ਰਹਿੰਦੀ, ਜਾਂ ਬੌਣਾ ਕਹਿਣ ਤੋਂ ਜਾਂ ਕੋਈ ਗਾਲ ਮੰਗੋ। ਉਹ ਰਾਤੀ ਪਤਾ ਨਹੀਂ ਜਾਂ ਉਹ ਜੋ ਪਿੰਡ ਵਾਲੇ ਦੱਸਦੇ ਆ ਵੀ ਗੋਲੀ ਗੱਟਾ ਵੀ ਕਿਤੇ ਖਾਂਦਾ ਹੈ, ਉਹਦੇ 'ਚ ਹੋ ਸਕਦਾ ਇਹਨਾਂ ਦੀ ਤੂੰ ਤੂੰ ਮੈਂ ਮੈਂ ਟਕਰਾਰ ਹੋਈ ਹੈ ਤੇ ਉਹਨੇ ਉਹਦਾ ਮਾਰ ਗੁੱਝੀਆਂ ਸੱਟਾਂ ਮਾਰ ਕੇ ਕੁਛ ਮਾਰ ਦਿੱਤਾ ਉਹਨੂੰ।
ਕੋਠੇ ਤੋਂ ਥੱਲੇ ਸੁੱਟਿਆ ਗਿਆ?
ਇਹ ਜਹਾਂਗੀਰ ਜਹਾਂਗੀਰ ਕਲੋਨੀ ਆ।
ਹਾਂ, ਜਹਾਂਗੀਰ ਕਲੋਨੀ।
ਸਰ, ਕੋਠੇ ਤੋਂ ਥੱਲੇ ਸੁੱਟਿਆ ਗਿਆ ਜੀ?
ਇਹ ਇਹਦੇ ਬਾਰੇ ਤਸਦੀਕ ਕਰਾਂਗੇ।
ਮ੍ਰਿਤਕ ਮ੍ਰਿਤਕ ਸ਼ਾਦੀशुਦਾ ਸੀ ਕਿ?
ਨਹੀਂ, ਅਨਮੈਰਿਡ ਆ, ਛੋਟੀ ਹਾਈਟ ਦਾ ਬੌਣਾ ਟਾਈਪ, ਉਹਦੇ ਉਸੇ ਗੱਲ ਤੋਂ ਉਹਨਾਂ ਦੀ ਕੋਈ ਵਜ੍ਹਾ ਬਣਦੀ।
ਕਿੰਨੀ ਕੁ ਉਮਰ ਹੈ?
ਸਰ, ਅਰੈਸਟ ਕੀਤਾ ਗਿਆ?
ਤੀਹ ਚੌਂਤੀ ਸਾਲ ਆ। ਨਹੀਂ, ਉਹ ਫਰਾਰ ਆ, ਲੱਭ ਲਾਂਗੇ।
ਕੀ ਕਾਰਵਾਈ ਕੀਤੀ ਗਈ?
ਆ ਮੁਕੱਦਮਾ ਦਰਜ ਕਰਾਂਗੇ ਮਰਡਰ ਜੋ ਉਹਨੇ ਕੀਤਾ ਹੈ। ਇਹਨਾਂ ਦੇ ਫਾਦਰ ਫਾਦਰ ਸਾਹਿਬ ਦਾ ਬਿਆਨ ਲਿਖ ਰਹੇ ਚਰਨਜੀਤ ਮਨਜੀਤ।
ਹਾਂਜੀ ਜੀ ਸਰ।
ਫਾਦਰ ਸਾਹਿਬ ਦਾ ਉਹਨਾਂ ਦਾ ਬਿਆਨ ਲਿਖਾਂਗੇ, ਉਹਦੇ ਤੇ ਕਾਰਵਾਈ ਕਰਾਂਗੇ।